ਰਜੇਸ਼ ਕੁਮਾਰ ਜਿਹੜਾ ਕਿ ਘਰ ਵਿੱਚ ਘਰ ਦਾ ਮੁਖੀਆ ਸੀ, ਜਿਹੜਾ ਕਿ ਕਮਾਉਂਦਾ ਸੀ, ਪਰ ਕਿਸੇ ਹਾਦਸੇ ਕਾਰਨ ਉਸਦੇ ਚਿਹਰੇ ਤੇ ਕੋਈ ਐਸਿਡ ਪੈ ਜਾਂਦਾ, ਕੋਈ ਤੇਜ਼ਾਬ ਪੈ ਜਾਂਦਾ ਅਤੇ ਉਸ ਤੋਂ ਬਾਅਦ ਜਿਹੜਾ ਕਿ ਉਹ ਕੰਮ ਕਰਨ ਤੋਂ ਜਿਹੜਾ ਕਿ ਅਸਮਰਥ ਹੋ ਜਾਂਦਾ ਹੈ।
ਕੈਮੀਕਲ ਤੇਜ਼ਾਬ ਦਾ ਕੰਮ ਕਰਦਾ ਸੀ ਕਿਤੇ ਫੈਕਟਰੀ 'ਚ, ਅਤੇ ਉੱਥੇ ਕੰਮ ਕਰਦਿਆਂ ਤੇਜ਼ਾਬ ਦਾ ਬਲਾਸਟ ਹੋ ਗਿਆ ਸੀ। ਉਹ ਸਾਰਾ ਹੀ ਨਾ ਚਿਹਰੇ 'ਤੇ, ਅੱਖਾਂ 'ਤੇ, ਬੋਡੀ 'ਤੇ ਪੈ ਗਿਆ ਅਤੇ ਉਹਦੇ ਕਾਰਨ ਮੇਰੀਆਂ ਅੱਖਾਂ ਦੀ ਰੋਸ਼ਨੀ ਚਲੀ ਗਈ ਹੈ।
ਜਦੋਂ ਪਹਿਲੀ ਫੋਟੋ ਦੇਖੀ ਸੀ ਤੁਹਾਡੇ ਵਿਆਹ ਵਾਲੇ ਦੀ, ਬਹੁਤ ਸੋਹਣੀ ਜੋੜੀ ਲੱਗਦੀ ਸੀ, ਲੱਗਦਾ ਨਹੀਂ ਸੀ ਵੀ ਜ਼ਿੰਦਗੀ ਇਸ ਤਰ੍ਹਾਂ ਦੇ ਹਾਲਾਤ ਹੋ ਜਾਣੇ।
ਹੁਣ ਮੇਰੇ ਕੋਲ ਬੋਲਿਆ ਵੀ ਨਹੀਂ ਜਾਂਦਾ ਹੈਗਾ, ਨਾ ਮੈਂ ਬੋਲ ਵੀ ਨਹੀਂ ਸਕਦੀ। ਮੈਂ ਕੱਲ੍ਹ ਨੂੰ ਕੋਈ ਜੇ ਮੈਨੂੰ ਕੁਛ ਹੋ ਜਾਂਦਾ ਤਾਂ ਇਹਨਾਂ ਨੇ ਵੀ ਤਾਂ ਮੇਰਾ ਸਾਥ ਦੇਣਾ ਸੀ, ਪਰ ਨਹੀਂ ਭਾਜੀ, ਇਹ ਨਹੀਂ ਸੋਚਣਾ। ਜੇ ਅਸੀਂ ਦੋਵੇਂ ਅਸੀਂ ਜੇ ਜੁੜੇ ਹਾਂ ਤਾਂ ਅਸੀਂ ਜੁੜੇ ਹੀ ਰਹਿਣਾ। ਬਹੁਤ ਮੰਦਾ ਹਾਲ ਸੀਗਾ, ਸਾਰੀ ਬੋਡੀ 'ਤੇ ਪਿਆ ਹੋਇਆ ਸੀ, ਅੱਧਾ ਧੜ ਮਤਲਬ ਇਹਨਾਂ ਦਾ ਸਾਰਾ ਖਰਾਬ ਸੀਗਾ, ਅੱਖਾਂ 'ਚ ਬਹੁਤ ਜ਼ਿਆਦਾ ਪਿਆ ਹੋਇਆ ਸੀਗਾ।
ਅਤੇ ਵੀ ਸੋਚਿਆ ਵੀ ਇਹ ਕੰਮ ਆਪਣਾ ਸੈੱਟ ਕਰਾਂਗੇ, ਹੋਰ ਅੱਗੇ ਵਧਾਂਗੇ, ਨਿਆਣੇ ਨੂੰ ਵਧੀਆ ਸਕੂਲ ਪੜ੍ਹਾਵਾਂਗੇ, ਪਰ ਹੁਣ ਸਾਰਾ ਧੁੰਦਲਾ ਹੀ ਨਜ਼ਰ ਆ ਰਿਹਾ, ਕੁਛ ਅਗਾਂਹ ਫਿਊਚਰ ਕੁਛ ਨਜ਼ਰ ਨਹੀਂ ਆ ਰਿਹਾ ਨਿਆਣੇ।
ਭੈਣ ਜੀ, ਜੇਕਰ ਤੁਹਾਡੀ ਕੋਈ ਮਦਦ ਕਰਦਾ, ਕਿਸੇ ਤਰ੍ਹਾਂ ਦੀ ਅਪੀਲ ਕਰਨਾ ਚਾਹੋਗੇ ਪਰਿਵਾਰ ਵਾਸਤੇ, ਕੋਈ ਮਦਦ ਵਾਸਤੇ, ਕੀ ਕਹਿਣਾ ਚਾਹੋਗੇ?
ਮੈਂ ਬਸ ਇਹੀ ਚਾਹਾਂਗੀ ਕਿ ਬਸ ਇਹਨਾਂ ਦੀਆਂ ਅੱਖਾਂ ਠੀਕ ਹੋ ਜਾਣ। ਜੇ ਕੋਈ ਭੈਣ ਭਰਾ, ਮਤਲਬ ਕੋਈ NGO ਵਾਲਾ ਜਾਂ ਕੋਈ ਕੁਛ ਵੀ ਹੈਗਾ, ਬਸ ਇਹਨਾਂ ਦੀਆਂ ਅੱਖਾਂ ਇੱਕ ਵਾਰੀ ਠੀਕ ਕਰਾ ਦੇਣ ਤਾਂ ਬੜੀ ਮਿਹਰਬਾਨੀ ਹੋਏਗੀ ਮੇਰੇ 'ਤੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਅੱਜ ਤੁਹਾਨੂੰ ਕਹਾਣੀ ਦਿਖਾਵਾਂਗੇ ਅੰਮ੍ਰਿਤਸਰ ਸਾਹਿਬ ਦੀ ਉਸ ਪਰਿਵਾਰ ਦੀ, ਜਿਸ ਪਰਿਵਾਰ ਦੇ ਮੁਖੀਆ ਦੀ ਕਿਸੇ ਹਾਦਸੇ ਕਾਰਨ ਚਿਹਰਾ ਜਿਹੜਾ ਵਾ ਕਾਫੀ ਜਿਹੜਾ ਉਹ ਜਲ ਜਾਂਦਾ ਅਤੇ ਘਰ ਦਾ ਮੁਖੀਆ ਜਿਹੜਾ ਉਹ ਕੰਮ ਕਾਰ ਤੋਂ ਅਸਮਰਥ ਹੋ ਜਾਂਦਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ, ਅਸੀਂ ਗੱਲ ਕਰ ਰਹੇ ਅੰਮ੍ਰਿਤਸਰ ਦੇ ਰਹਿਣ ਵਾਲੇ ਰਜੇਸ਼ ਕੁਮਾਰ ਦੀ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਸਾਂਝੀ ਕਰਾਂਗੇ ਰਜੇਸ਼ ਕੁਮਾਰ ਦੀਆਂ। ਰਜੇਸ਼ ਕੁਮਾਰ ਜਿਹੜਾ ਕਿ ਘਰ ਵਿੱਚ ਘਰ ਦਾ ਮੁਖੀਆ ਸੀ, ਜਿਹੜਾ ਕਿ ਕਮਾਉਂਦਾ ਸੀ, ਪਰ ਕਿਸੇ ਹਾਦਸੇ ਕਾਰਨ ਉਸਦੇ ਚਿਹਰੇ ਤੇ ਕੋਈ ਐਸਿਡ ਪੈ ਜਾਂਦਾ, ਕੋਈ ਤੇਜ਼ਾਬ ਪੈ ਜਾਂਦਾ ਅਤੇ ਉਸ ਤੋਂ ਬਾਅਦ ਜਿਹੜਾ ਕਿ ਉਹ ਕੰਮ ਕਰਨ ਤੋਂ ਜਿਹੜਾ ਕਿ ਅਸਮਰਥ ਹੋ ਜਾਂਦਾ। ਗੱਲਬਾਤ ਕਰਾਂਗੇ ਰਜੇਸ਼ ਦੇ ਨਾਲ ਵੀ, ਪੁੱਛਾਂਗੇ ਸਾਰੀ ਕਹਾਣੀ ਕੀ ਸੀ, ਕਿਸ ਤਰ੍ਹਾਂ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ ਸੀ ਅਤੇ ਹਾਦਸੇ ਬਾਅਦ ਰਜੇਸ਼ ਦੇ ਕਿਸ ਤਰ੍ਹਾਂ ਦੇ ਹਾਲਾਤ ਨੇ। ਰਜੇਸ਼ ਜੀ, ਹੋਇਆ ਕੀ ਸੀ ਤੁਹਾਨੂੰ, ਦਰਸ਼ਕਾਂ ਨੂੰ ਸਾਂਝਾ ਕਰ ਦਿਓ ਤੇ ਕੰਮ ਕੀ ਕਰਦੇ ਸੀ?
ਜੀ, ਮੈਂ ਨਾ ਕੈਮੀਕਲ ਤੇਜ਼ਾਬ ਦਾ ਕੰਮ ਕਰਦਾ ਸੀ ਕਿਤੇ ਫੈਕਟਰੀ 'ਚ, ਅਤੇ ਉੱਥੇ ਕੰਮ ਕਰਦਿਆਂ ਤੇਜ਼ਾਬ ਦਾ ਬਲਾਸਟ ਹੋ ਗਿਆ ਸੀ। ਉਹ ਸਾਰਾ ਹੀ ਨਾ ਚਿਹਰੇ 'ਤੇ, ਅੱਖਾਂ 'ਤੇ, ਬੋਡੀ 'ਤੇ ਪੈ ਗਿਆ ਅਤੇ ਉਹਦੇ ਕਾਰਨ ਮੇਰੀਆਂ ਅੱਖਾਂ ਦੀ ਰੋਸ਼ਨੀ ਚਲੀ ਗਈ ਹੈ।
ਰਜੇਸ਼ ਜੀ, ਇਸ ਤੋਂ ਵੀ ਸਮਾਂ ਕਿਹੜਾ ਸੀ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਹ ਤੁਹਾਡੇ ਹਾਦਸਾ ਆਇਆ ਸੀ ਤੇ ਉਸ ਤੋਂ ਪਹਿਲਾਂ ਪਰਿਵਾਰ ਦੇ ਕੀ ਹਾਲਾਤ ਸੀ, ਘਰ ਦਾ ਕੰਮਕਾਰ ਜਾਂ ਘਰ 'ਚ ਕਿੰਨੇ ਜਣੇ ਕਮਾਉਣ ਵਾਲੇ ਸੀ, ਕਿੰਨੇ ਜੀ ਖਾਣ ਵਾਲੇ ਸੀ ਘਰ ਦੇ?
ਜੀ, ਉਦੋਂ ਜੀ ਇਕੱਠੇ ਹੀ ਰਹਿੰਦੇ ਹਾਂ ਆਪਾਂ, ਅਤੇ ਹੁਣ ਉਦੋਂ ਪੰਜ ਛੇ, ਚਾਰ ਪੰਜ ਜਣੇ ਹੈਗੇ ਸੀ। ਹੁਣ ਵੀ ਮਾਂ ਪਿਓ ਮੇਰੇ ਨਾਲ ਹੀ ਆ, ਅਤੇ ਉਦੋਂ ਵੀ ਠੀਕ ਠਾਕ ਹੀ ਘਰ ਦਾ ਖਰਚਾ ਚੱਲ ਜਾਂਦਾ ਸੀ, ਅਤੇ ਹੁਣ ਮਤਲਬ ਵੀ ਉਦੋਂ ਕੰਮ ਠੀਕ ਸੀ ਅਤੇ ਹੁਣ ਬਹੁਤ ਹੀ ਹਾਲਾਤ ਮਾੜੇ ਹੋਏ ਨੇ।
ਤੇ ਮੈਨੂੰ ਦੱਸੋ ਜੀ, ਤੁਹਾਡੇ ਇਸ ਦਾ ਹਾਦਸੇ ਤੋਂ ਬਾਅਦ ਕਿੰਨਾ ਕੁ ਪੈਸੇ ਲੱਗ ਗਏ ਨੇ ਇਲਾਜ ਵਾਸਤੇ ਤੇ ਕਿੱਥੇ ਕਿੱਥੇ ਇਲਾਜ ਕਰਾਇਆ ਤੁਹਾਡਾ ਤੇ ਡਾਕਟਰ ਵੱਲੋਂ ਕੀ ਕਿਹਾ ਤੁਹਾਡੇ ਚਿਹਰੇ ਵੱਲੋਂ?
ਜੀ, ਮੇਰੇ ਨਾ ਬੋਡੀ 'ਤੇ ਇੱਥੇ ਪੁਤਲੀ ਘਰ ਵੀ ਹੋਸਪਿਟਲ ਚੈੱਕ ਕਰਾਇਆ ਸੀ, ਉੱਥੇ ਬਹੁਤ ਪੈਸੇ ਲੱਗ ਗਏ ਆ। ਘੱਟੋ ਘੱਟ ਨਹੀਂ ਹੁਣ ਤੱਕ ਤੇ 8-9 ਲੱਖ ਰੁਪਇਆ ਮੇਰੇ ਉੱਤੇ ਲੱਗ ਗਿਆ।
ਤੇ ਮੈਨੂੰ ਦੱਸੋ ਵੀ ਪਰਿਵਾਰ ਨੇ ਫਿਰ ਕੋਈ ਕਰਜ਼ਾ ਵਗੈਰਾ ਚੁੱਕਿਆ ਜਾਂ ਕਿਸ ਤਰ੍ਹਾਂ ਇਲਾਜ ਕਰਾਇਆ ਤੇ ਘਰ ਦੇ ਹਾਲਾਤ ਕੀ ਹੋ ਗਏ ਨੇ ਤੁਹਾਡੇ ਇਸ ਤਰ੍ਹਾਂ ਬਿਮਾਰ ਹੋਣ ਤੋਂ ਬਾਅਦ ਕਿਸ ਤਰ੍ਹਾਂ ਦੇ ਘਰ ਦੇ ਹਾਲਾਤ ਨੇ?
ਇਸ ਟਾਈਮ ਭਾਈ ਮੈਂ ਬਹੁਤਾ ਨਹੀਂ ਤਾਂ 4-5 ਲੱਖ ਰੁਪਈਆ ਕਰਜ਼ੇ ਥੱਲੇ ਹੈਗਾ। ਭੈਣਾਂ ਭਰਾਵਾਂ ਕੋਲ ਚੁੱਕ ਚੁਕਾ ਕੇ ਲਾਏ ਨੇ ਅਤੇ ਉਹਨਾਂ ਦੇ ਦੇਣੇ ਨੇ।
ਤੇ ਮੈਨੂੰ ਇਹ ਦੱਸੋ ਵੀ ਜਦੋਂ ਤੁਸੀਂ ਕਮਾਉਂਦੇ ਸੀ ਉਦੋਂ ਪਰਿਵਾਰ ਦੇ ਹਾਲਾਤ ਕਿਸ ਤਰ੍ਹਾਂ ਦੇ ਸੀ, ਕਿੰਨਾ ਕੁ ਪਰਿਵਾਰ ਖੁਸ਼ਹਾਲ ਸੀ, ਘਰ ਦੀ ਜ਼ਿੰਮੇਵਾਰੀ ਸਾਰੀ ਤੁਹਾਡੇ ਮੋਢਿਆਂ 'ਤੇ ਸੀ ਤੇ ਕਿੰਨੇ ਜੀ ਘਰ 'ਚ ਖਾਣ ਵਾਲੇ ਸੀ?
ਉਦੋਂ ਵੀ ਚਾਰ ਪੰਜ ਜਾਣੇ ਮੇਰੇ ਮਾਂ ਪਿਓ ਮੇਰੇ ਨਾਲ ਹੀ ਅਤੇ ਅਸੀਂ ਹਾਂ, ਅਤੇ ਉਦੋਂ ਕੰਮ ਕਾਰ ਠੀਕ ਸੀ ਅਤੇ ਉਦੋਂ ਬਿਲਕੁਲ ਸਹੀ ਤਰੀਕੇ ਨਾਲ ਚੱਲਦਾ ਸੀ ਘਰ।
ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਰਜੇਸ਼ ਦੇ ਕੀ ਹਾਲਾਤ ਨੇ। ਰਜੇਸ਼ ਦਾ ਪਰਿਵਾਰ ਹੱਸਦਾ ਵਸਦਾ ਪਰਿਵਾਰ ਸੀ, ਪਰ ਕਿਸੇ ਹਾਦਸੇ ਕਾਰਨ ਅਜਿਹਾ ਇੱਕ ਹਾਦਸਾ ਹੁੰਦਾ ਵੀ ਸਾਰੇ ਪਰਿਵਾਰ ਦੀ ਜਿਹੜੀ ਕਿ ਖੁਸ਼ੀਆਂ ਜਿਹੜੀਆਂ ਨੇ ਉਹ ਲੈ ਕੇ ਚਲੇ ਜਾਂਦਾ। ਤੁਸੀਂ ਦੇਖ ਸਕਦੇ ਹੋ ਉਸ ਹਾਦਸੇ ਤੋਂ ਬਾਅਦ ਰਜੇਸ਼ ਕੰਮ ਕਰਨ ਤੋਂ ਜਿਹੜਾ ਕਿ ਅਸਮਰਥ ਹੋ ਜਾਂਦਾ ਅਤੇ ਕੰਮ ਕਰਨ ਦੀ ਜਗ੍ਹਾ ਉਹਨੂੰ ਜਿਹੜਾ ਕਿ ਘਰ ਵਿਹਲੇ ਬਹਿ ਕੇ ਖਾਣਾ ਪੈਂਦਾ, ਕਿਉਂਕਿ ਹਾਲਾਤ ਇਸ ਤਰ੍ਹਾਂ ਦੇ ਹੋ ਗਏ ਨੇ ਰਜੇਸ਼ ਨੂੰ ਅੱਖਾਂ ਤੋਂ ਦਿਖਾਈ ਨਹੀਂ ਦਿੰਦਾ ਤੇ 8-9 ਲੱਖ ਰੁਪਇਆ ਇਸ ਦੇ ਇਲਾਜ ਵਾਸਤੇ ਲੱਗ ਗਿਆ। ਪਰ ਹਾਲਾਤ ਇਸ ਤਰ੍ਹਾਂ ਦੇ ਨੇ ਵੀ ਹੁਣ ਤੱਕ ਉਸਨੂੰ ਜਿਹੜਾ ਵੀ 4-5 ਲੱਖ ਦਾ ਉਹਨਾਂ ਦੇ ਕਰਜ਼ਾ ਵੀ ਚੜ੍ਹ ਗਿਆ। ਤੇ ਰਜੇਸ਼ ਜੀ, ਹੋਰ ਮੈਨੂੰ ਦੱਸੋ ਵੀ ਤੁਹਾਡੇ ਚਿਹਰੇ ਤੋਂ ਇਲਾਵਾ ਕਿੱਥੇ ਕਿੱਥੇ ਤੁਹਾਡੇ ਜਿਹੜੇ ਤੇਜ਼ਾਬ ਪਿਆ ਸੀ ਤੇ ਤੁਹਾਨੂੰ ਕਿੰਨੇ ਪਰਸੈਂਟ ਅੱਖਾਂ ਤੋਂ ਦਿਖਾਈ ਦਿੰਦਾ ਵਾ?
ਮੈਨੂੰ ਜੀ ਇੱਕ ਅੱਖ ਤੋਂ ਬਿਲਕੁਲ ਨਾ ਮਾਤਰ ਹੀ ਦਿਖਦਾ, ਕੁਛ ਵੀ ਨਹੀਂ ਦਿਖਦਾ ਅਤੇ ਇੱਕ ਅੱਖ ਤੇ ਬਿਲਕੁਲ ਧੁੰਦਲਾ ਹੀ ਆ, ਜਿੱਦਾਂ ਮਤਲਬ ਕੋਈ ਪਰਛਾਵਾਂ ਹੀ ਹੁੰਦਾ ਵਾ। ਬਹੁਤ ਨਜ਼ਦੀਕ ਆਓਗੇ ਇੱਥੇ ਇਸ ਤਰ੍ਹਾਂ ਕਰਕੇ ਹੱਥ ਅਤੇ ਫਿਰ ਜਾਏ ਕਿਤੇ ਦਿਖਦਾ।
ਤੇ ਰਜੇਸ਼ ਜੀ, ਸੁਪਨੇ ਕੀ ਕੀ ਦੇਖੇ ਸੀ ਘਰ ਦੇ ਹਾਲਾਤਾਂ ਵਾਸਤੇ, ਕੀ ਕੀ ਸੁਪਨੇ ਦੇਖੇ ਸੀ? ਬੱਚੇ ਦੀ ਪਰਵਰਿਸ਼ ਵੀ ਕਰਨੀ ਆ, ਵਧੀਆ ਸਕੂਲ 'ਚ ਬੱਚਿਆਂ ਦੀ ਪੜ੍ਹਾਈ ਵੀ ਕਰਾਉਣੀ ਆ, ਘਰਦਿਆਂ ਦੇ ਖਰਚੇ ਵੀ ਚੁੱਕਣੇ ਆ, ਜ਼ਿੰਮੇਵਾਰੀ ਤੁਹਾਡੇ ਮੋਢਿਆਂ 'ਤੇ ਸੀ, ਕਿਸ ਤਰ੍ਹਾਂ ਦੇਖਦੇ ਹੋ ਜੀ?
ਜੀ, ਉਦੋਂ ਤਾਂ ਬਹੁਤ ਵਧੀਆ ਹੀ ਚੱਲ ਰਿਹਾ ਸੀ ਅਤੇ ਵੀ ਸੋਚਿਆ ਵੀ ਇਹ ਕੰਮ ਆਪਣਾ ਸੈੱਟ ਕਰਾਂਗੇ, ਹੋਰ ਅੱਗੇ ਵਧਾਂਗੇ, ਨਿਆਣੇ ਨੂੰ ਵਧੀਆ ਸਕੂਲ ਪੜ੍ਹਾਵਾਂਗੇ, ਪਰ ਹੁਣ ਸਾਰਾ ਧੁੰਦਲਾ ਹੀ ਨਜ਼ਰ ਆ ਰਿਹਾ, ਕੁਛ ਅਗਾਂਹ ਫਿਊਚਰ ਕੁਛ ਨਜ਼ਰ ਨਹੀਂ ਆ ਰਿਹਾ ਨਿਆਣੇ ਦਾ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਰਜੇਸ਼ ਦੀ ਕਹਾਣੀ ਇੱਕ ਦਰਦ ਭਰੀ ਕਹਾਣੀ ਆ। ਰਜੇਸ਼ ਨੇ ਸੁਪਨੇ ਬਹੁਤ ਦੇਖੇ ਸੀ ਆਪਣੇ ਪਰਿਵਾਰ ਦੇ ਵੀ ਘਰ ਦੀ ਗਰੀਬੀ ਦੂਰ ਕਰੂੰਗਾ, ਮਾਂ-ਬਾਪ ਜਿਹੜੇ ਕਿ ਬਜ਼ੁਰਗ ਨੇ, ਪਿਤਾ ਜਿਹੜੇ ਕਿ ਮੰਜੇ 'ਤੇ ਪਏ ਨੇ, ਉਹਨਾਂ ਨੂੰ ਪੈਰਾਲਾਈਜ਼ ਹੋਇਆ ਨੇ, ਘਰ ਦਾ ਇਕੱਲਾ ਮੁਖੀਆ ਸੀ ਜਿਹੜਾ ਕਿ ਕਮਾਉਣ ਵਾਲਾ, ਪਰ ਇੱਕ ਹਾਦਸੇ ਕਾਰਨ ਜਿਹੜਾ ਕਿ ਉਸਨੂੰ ਇਸ ਤਰ੍ਹਾਂ ਦੇ ਹਾਲਾਤਾਂ ਵਿੱਚ ਜਿਹੜਾ ਕਿ ਉਸ ਜ਼ਿੰਦਗੀ ਬਤੀਤ ਕਰਨੀ ਪਈ ਆ। ਤੇ ਹੁਣ ਗੱਲਬਾਤ ਕਰਾਂਗੇ ਉਹਨਾਂ ਦੇ ਘਰ ਵਾਲੇ ਜਿਹੜੇ ਕਿ ਜੀਵਨ ਸਾਥੀ ਨੇ। ਉਹਨਾਂ ਰਜੇਸ਼ ਦੇ ਬਿਮਾਰ ਹੋਣ ਤੋਂ ਬਾਅਦ ਉਹਨਾਂ ਨੇ ਇੱਕ ਸੈਟਅਪ ਲਾਇਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਘਰ ਵਿੱਚ ਜਿਹੜਾ ਕਿ ਫਾਸਟ ਫੂਡ ਦਾ ਜਿਹੜਾ ਕਿ ਕੰਮ ਖੋਲ੍ਹਿਆ ਗਿਆ, ਕਿਉਂਕਿ ਘਰ ਦਾ ਮੁਖੀਆ ਜਦੋਂ ਬਹਿ ਜਾਏ ਮੰਜੇ 'ਤੇ ਫਿਰ ਕੀ ਘਰ ਦੀ ਰੋਜੀ ਰੋਟੀ ਜਿਹੜੀ ਕਮਾਉਣੀ ਔਖੀ ਹੋ ਜਾਂਦੀ ਆ। ਤੇ ਗੱਲਬਾਤ ਕਰਾਂਗੇ ਇਸ ਭੈਣ ਦੇ ਨਾਲ ਵੀ, ਪੁੱਛਾਂਗੇ ਇਸ ਭੈਣ ਨੂੰ ਵੀ ਕਿੰਨੇ ਕੀ ਹਾਲਾਤਾਂ ਵਿੱਚੋਂ ਮਾੜੇ ਸਮੇਂ ਜਿਹੜਾ ਕਿ ਉਹਨਾਂ ਨੂੰ ਲੰਘਣਾ ਪਿਆ। ਹਾਂਜੀ ਭੈਣ ਜੀ, ਕੀ ਨਾਂ ਜੀ?
ਮੇਰਾ ਨਾਮ ਪੂਜਾ ਹੈ ਜੀ।
ਪੂਜਾ ਜੀ, ਐਸਓਪੀ ਜੇ ਦੇ ਅਸੀਂ ਦੇਖਿਆ ਭਾਈ ਦੇ ਹਾਲਾਤ ਬੜੇ ਨਾਜ਼ੁਕ ਨੇ ਤੇ ਜਦੋਂ ਇਹ ਹਾਦਸਾ ਹੋਇਆ ਸੀ ਕਿਸ ਤਰ੍ਹਾਂ ਦਾ ਸਮਾਂ ਸੀ, ਕਿੰਨੇ ਕੁ ਪੈਸੇ ਲੱਗ ਗਏ ਸੀ ਉਸ ਟਾਈਮ? ਤੁਸੀਂ ਘਰ ਸੀ ਜਦੋਂ ਤੁਹਾਨੂੰ ਫੋਨ ਹੁੰਦਾ ਜਾਂ ਕਿਸ ਤਰ੍ਹਾਂ ਇਹ ਹਾਦਸੇ ਬਾਰੇ ਪਤਾ ਲੱਗਦਾ?
ਇਹ ਜੀ ਮੈਂ ਆਪਣੀ ਮੰਮੀ ਵੱਲ ਸੀ, ਮੈਨੂੰ ਫੀਵਰ ਵਗੈਰਾ ਹੋਇਆ ਸੀਗਾ ਅਤੇ ਇਹ ਮੈਨੂੰ ਉੱਧਰ ਛੱਡ ਕੇ ਗਏ ਸੀਗੇ। ਅਤੇ ਇਹ ਮੈਨੂੰ ਕਹਿੰਦੇ ਸੀ, ਮੈਂ ਇਹਨਾਂ ਨੂੰ ਕਿਹਾ ਕਿ ਛੇਤੀ ਆ ਜਾਓ ਕੰਮ ਤੋਂ, ਕਿ ਮੈਨੂੰ ਫੀਵਰ ਹੈਗਾ ਅਤੇ ਮੈਂ ਮੈਡੀਸਨ ਲੈਣ ਜਾਣੀ ਹੈ, ਜ਼ਿਆਦਾ ਹੀ ਮਤਲਬ ਫੀਵਰ ਸੀਗਾ। ਅਤੇ ਫਿਰ ਉਸ ਤੋਂ ਬਾਅਦ ਇਹਨਾਂ ਦਾ ਫੋਨ ਮਤਲਬ ਇਹਨਾਂ ਨੂੰ ਮੈਂ ਕੀਤਾ ਅਤੇ ਉਹ ਗੱਲ ਨਹੀਂ ਕੀਤੀ ਇਹਨਾਂ ਨੇ। ਅਤੇ ਭਈਆ ਨੇ, ਦੂਜੇ ਭਈਏ ਜਿਹੜੇ ਨਾਲ ਕੰਮ ਕਰਦੇ, ਉਹਨਾਂ ਨੇ ਫੋਨ ਚੱਕਿਆ ਸੀਗਾ ਮੇਰਾ ਅਤੇ ਉਹ ਕਹਿੰਦੇ ਸੀ ਕਿ ਉਹਨਾਂ ਦੇ ਨਾ ਲੱਤ 'ਤੇ ਨਾ ਤੇਜ਼ਾਬ ਪੈ ਗਿਆ ਵਾ। ਅਤੇ ਮੈਂ ਕਿਹਾ ਜ਼ਿਆਦਾ ਤਾਂ ਨਹੀਂ ਪਿਆ? ਕਹਿੰਦੇ ਨਹੀਂ, ਜ਼ਿਆਦਾ ਨਹੀਂ ਪਿਆ, ਅਸੀਂ ਦਵਾਈ ਲੈ ਰਹੇ ਹਾਂ ਅਤੇ ਫਿਰ ਮੈਂ ਤੁਹਾਡੀ ਗੱਲ ਕਰਵਾਉਂਦਾ ਵਾ। ਅਤੇ ਕਹਿੰਦੇ 10-15 ਮਿੰਟਾਂ ਬਾਅਦ ਫੋਨ ਕਰਿਓ। ਮੈਂ ਕਿਹਾ ਫਿਰ 10-15 ਮਿੰਟਾਂ ਬਾਅਦ ਫੋਨ ਕੀਤਾ, ਇਹਨਾਂ ਨੇ ਮੇਰਾ ਫੋਨ ਨਹੀਂ ਚੱਕਿਆ। ਅਤੇ ਜਦੋਂ ਟਾਈਮ ਰਾਤ ਜਦੋਂ 10:30 ਵੱਜ ਗਏ, ਕਿਉਂਕਿ ਇਹਨਾਂ ਦੀ ਹਾਲਤ ਜ਼ਿਆਦਾ ਖਰਾਬ ਸੀ, ਇਹਨਾਂ ਨੂੰ ਹੋਸਪਿਟਲ ਲੈ ਗਏ ਸੀ, ਮੈਂ ਮੰਮੀ ਵੱਲ ਸੀਗੀ। ਅਤੇ ਫਿਰ ਉਸ ਤੋਂ ਬਾਅਦ ਉਹਨਾਂ ਦਾ ਫੋਨ ਆਇਆ ਦੁਬਾਰਾ, ਫਿਰ ਉਹਨਾਂ ਨੇ ਜਦੋਂ ਦੱਸਿਆ ਕਿ ਇਹਨਾਂ ਦੇ ਬੋਡੀ 'ਤੇ ਤੇਜ਼ਾਬ ਪੈ ਗਿਆ ਸੀ। ਅਤੇ ਉਸ ਤੋਂ ਬਾਅਦ ਫਿਰ ਮੈਂ ਹੋਸਪਿਟਲ ਗਈ ਹਾਂ ਅਤੇ ਉੱਥੋਂ ਵੇਖ ਕੇ ਇਹਨਾਂ ਦਾ ਬਹੁਤ ਮੰਦਾ ਹਾਲ ਸੀਗਾ, ਸਾਰੀ ਬੋਡੀ 'ਤੇ ਪਿਆ ਹੋਇਆ ਸੀ, ਅੱਧਾ ਧੜ ਮਤਲਬ ਇਹਨਾਂ ਦਾ ਸਾਰਾ ਖਰਾਬ ਸੀਗਾ, ਅੱਖਾਂ 'ਚ ਬਹੁਤ ਜ਼ਿਆਦਾ ਪਿਆ ਹੋਇਆ ਸੀਗਾ ਤੇਜ਼ਾਬ।
ਤੇ ਮੈਨੂੰ ਇਸ ਤੋਂ ਭੈਣ ਜੀ, ਤੁਹਾਡੇ ਵਿਆਹ ਨੂੰ ਕਿੰਨਾ ਸਮਾਂ ਹੋ ਗਿਆ ਤੇ ਪਰਿਵਾਰ ਵਿੱਚ ਕਿੰਨੇ ਜੀ ਨੇ ਜਿਹੜੇ ਕੀ ਕਰਦੇ?
ਜੀ ਮੇਰੇ ਵਿਆਹ ਨੂੰ, ਮੇਰਾ ਵਿਆਹ ਹੋਇਆ ਜੀ ਇਹ 2012 'ਚ ਮੇਰਾ ਵਿਆਹ ਹੋਇਆ ਸੀਗਾ। ਅਤੇ ਹੁਣ ਇਹਨਾਂ ਦਾ ਹੈਗਾ ਅਤੇ ਮਤਲਬ ਹੋ ਗਿਆ ਸਾਡੇ ਵਿਆਹ ਨੂੰ ਕਿ ਪੰਜ ਜਣੇ ਹੈਗੇ ਆ ਜੀ ਅਸੀਂ।
ਪੰਜ ਮੈਂਬਰ ਸੀ ਘਰ ਦੇ।
ਹਾਂਜੀ, ਪੰਜ ਮੈਂਬਰ, ਬਾਕੀ ਸਾਰੇ ਆਪਣੇ ਆਪਣੇ ਮਤਲਬ ਭਾਜੀ ਨੂੰ ਕਿਤੇ ਕੰਮ ਮਿਲ ਗਿਆ, ਉਹਨਾਂ ਦਾ ਕਿਤੇ ਕੰਮ ਸੈੱਟ ਹੋ ਗਿਆ।
ਠੀਕ ਹੈ, ਠੀਕ।
ਅਤੇ ਉਹ ਫਿਰ
ਤੇ ਮੈਨੂੰ ਇਸ ਤੋਂ ਵੀ ਰਜੇਸ਼ ਦੇ ਇਸ ਤਰ੍ਹਾਂ ਦੇ ਹਾਲਾਤ ਹੋਣ ਤੋਂ ਬਾਅਦ ਘਰ ਦੇ ਕੀ ਹਾਲਾਤ ਸੀ? ਅਸੀਂ ਦੇਖਿਆ ਵੀ ਘਰ ਵਿੱਚ ਇਕੱਲਾ ਕਮਾਉਣ ਵਾਲਾ ਸੀ ਕਿ ਜਦੋਂ ਨਹੀਂ ਸੀ ਇਸ ਤਰ੍ਹਾਂ ਦੇ ਹਾਲਾਤ ਕਿਸ ਤਰ੍ਹਾਂ ਜੀਵਨ ਬਤੀਤ ਕਰਦੇ ਸੀ ਤੇ ਹੁਣ ਨਹੀਂ ਕੰਮ ਕਾਰ ਕਰਦੇ ਤੇ ਹੁਣ ਕੀ ਹਾਲਾਤ ਕਰਦੇ ਹੋਗੇ ਨੇ?
ਹੁਣ ਘਰ ਦੇ ਹਾਲਾਤ ਬਹੁਤੇ ਮਾੜੇ ਇਸ ਤਰ੍ਹਾਂ ਮਤਲਬ ਹੋ ਗਿਆ ਹੋਇਆ ਵਾ, ਕੰਮ ਬਿਲਕੁਲ ਹੀ ਡੈਡੀ ਕਬਾੜ ਦਾ ਕੰਮ ਕਰਦੇ ਸੀ ਅਤੇ ਮਾੜਾ ਮੋਟਾ ਜਦੋਂ ਇਹ ਬਿਮਾਰ ਸੀਗੇ ਉਦੋਂ ਲੈ ਆਉਂਦੇ ਹੁੰਦੇ ਸੀ ਕਰਨ ਵਾਸਤੇ। ਅਤੇ ਹੁਣ ਤਾਂ ਬਹੁਤੇ ਹੀ ਜ਼ਿਆਦਾ ਖਰਾਬ, ਖਾਲੀ ਹੋ ਗਏ ਇੱਕਦਮ ਹੀ। ਅਤੇ ਅੰਦਰ ਬੈਠੇ ਬੈਠੇ ਡਿਪਰੈਸ਼ਨ ਦੀ ਵੀ ਇਹਨਾਂ ਨੂੰ ਹੋਰ ਚੱਲਾ ਸੀਗਾ, ਸੋਚਦੇ ਰਹਿੰਦੇ, ਸੌਂਦੇ ਨਹੀਂ ਦਿਨ ਰਾਤ ਇਹ। ਇਹਨਾਂ ਨੂੰ ਬਸ ਕੋਈ ਗੱਲ ਕਰੇ ਨਾ ਸੋਚੀ ਜਾਣਾ, ਸੋਚੀ ਜਾਣਾ ਇਹਨਾਂ ਨੇ। ਅਤੇ ਇਹਨਾਂ ਨੇ ਬਿਮਾਰ ਹੋਣ ਕਰਕੇ ਫਿਰ ਘਰ ਦਾ ਥੋੜ੍ਹਾ ਖਰਚਾ ਪਾਣੀ ਵੀ ਚਲੋ ਭਾਜੀ ਹੁਣੀ ਦਿੰਦੇ ਤਾਂ ਹੈਗੇ ਸੀ, ਪਰ ਉਹਨਾਂ ਦਾ ਵੀ ਕਿੰਨਾ ਕੁ ਵਜਨ, ਉਹਨਾਂ ਦੀ ਆਪਣੀ ਵੀ ਫੈਮਿਲੀ।
ਅਸੀਂ ਦੇਖਿਆ ਵੀ ਰਜੇਸ਼ ਦੇ ਹਾਲਾਤ, ਜਦੋਂ ਪਹਿਲੀ ਫੋਟੋ ਦੇਖੀ ਸੀ ਤੁਹਾਡੇ ਵਿਆਹ ਵਾਲੇ ਦੀ, ਬਹੁਤ ਸੋਹਣੀ ਜੋੜੀ ਲੱਗਦੀ ਸੀ, ਲੱਗਦਾ ਨਹੀਂ ਸੀ ਵੀ ਜ਼ਿੰਦਗੀ ਇਸ ਤਰ੍ਹਾਂ ਦੇ ਹਾਲਾਤ ਹੋ ਜਾਣੇ। ਪਰ ਸਮਾਂ ਇੱਕਦਮ ਅਜਿਹਾ ਮਾੜਾ ਆਉਂਦਾ ਵੀ ਘਰ ਦਾ ਸਾਰਾ ਜਿਹੜਾ ਘਰ ਜਿਹੜਾ ਮੂਧੇ ਹੋ ਜਾਂਦਾ। ਘਰ ਦੇ ਜੋ ਕਮਾਉਣ ਵਾਲਾ ਮੁਖੀਆ ਇਸ ਤਰ੍ਹਾਂ ਮੰਜੇ 'ਤੇ ਪੈ ਜੇ ਜਾਂ ਬਿਮਾਰ ਪੈ ਜੇ ਤੇ ਘਰ ਦੇ ਕਹਿੰਦੇ ਭਾਂਡੇ ਤੱਕ ਵੇਚ ਜਾਂਦੇ ਨੇ। ਤੁਹਾਡੇ ਕੀ ਹਾਲਾਤ ਸੀ?
ਸਾਡੇ ਘਰ ਦੇ ਹਾਲਾਤ ਵੀ ਇੱਦਾਂ ਹੀ ਸੀਗੇ, ਮਤਲਬ ਜਿਸ ਤਰ੍ਹਾਂ ਹੁਣ ਕਦੀ ਇਹਨਾਂ ਦਾ ਪਹਿਲਾਂ ਕਲੱਬ ਸੀਗਾ ਜਿਹੜਾ ਜਿੰਮ ਵਗੈਰਾ, ਥੋੜ੍ਹਾ ਬਹੁਤਾ ਸਮਾਨ ਉਹ 'ਚੋਂ ਵੇਚਿਆ, ਕੁਛ ਮੇਰੇ ਆਪਣੇ ਮਾੜਾ ਮੋਟਾ ਜਿਹੜਾ ਗਹਿਣਾ ਬਣਾਇਆ ਸੀਗਾ ਉਹ ਵੀ ਵਿਕਿਆ। ਅਤੇ ਬਾਕੀ ਜਿਹੜੇ ਆਪਣੇ ਕੋਈ ਮਾੜੇ ਮੋਟੇ ਜਿਹੜੇ ਜੋੜੇ ਸੀ ਬੱਚੇ ਸਿਕਿਓਰ ਵਾਸਤੇ, ਉਹ ਵੀ ਸਾਡੇ ਲੱਗ ਲੁੱਗ ਗਏ।
ਤੇ ਇਸ ਟਾਈਮ 'ਤੇ ਬਿਲਕੁਲ ਖਾਲੀ ਆ ਅਸੀਂ, ਤਾਂ ਹੀ ਖੋਲ੍ਹਿਆ ਕਿ ਚੱਲ ਇਹ ਹੋ ਜੇ ਤੇ ਨਾਲ ਇਹਨਾਂ ਦੀਆਂ ਅੱਖਾਂ ਵੀ ਠੀਕ ਹੋ ਜਾਣ। ਮਾੜਾ ਮਾੜਾ ਇਲਾਜ ਕੋਈ ਕੁਛ ਪੈਸਿਆਂ ਕਾਰਨ ਵੀ ਇਹਨਾਂ ਦਾ ਇਲਾਜ ਰੁਕਿਆ ਹੋਇਆ।
ਮੈਨੂੰ ਇਸ ਤੋਂ ਵੀ ਕਹਿੰਦੇ ਕਰਜ਼ਾ ਵੀ ਚੜ੍ਹ ਗਿਆ ਵਾ, ਕਿੰਨੇ ਕੁ ਇਲਾਜ, ਕਿੰਨੇ ਕੁ ਪੈਸੇ ਲੱਗ ਗਏ ਨੇ ਇਲਾਜ 'ਤੇ ਤੇ ਕਿੰਨੇ ਕੁ ਲੱਖ ਕਰਜ਼ਾ ਚੜ੍ਹ ਗਿਆ ਹੁਣ ਤੱਕ?
ਇਸ ਟਾਈਮ 'ਤੇ ਮੈਂ 8-9 ਲੱਖ ਤਾਂ ਲੱਗ ਹੀ ਗਿਆ ਹੋਇਆ ਇਹਨਾਂ 'ਤੇ। 4-5 ਲੱਖ ਤੇ ਸਾਡੇ ਕਰਜ਼ੇ ਦਾ ਹੋਣਾ ਹੀ ਹੋਣਾ। ਕਦੀ ਕਿਸੇ ਕੋਲ ਲੈ ਦੀਦੀ ਉਹਨਾਂ ਕੋਲ, ਕਦੀ ਕਿਸੇ ਕੋਲ ਲੈ, ਆਪਣੇ ਮਤਲਬ ਭੈਣ ਭਰਾ ਕੋਲ ਚੱਕ ਚੁਕਾ ਕੇ ਇਸ ਟਾਈਮ 4-5 ਲੱਖ ਤਾਂ ਹੋਣਾ ਹੈ ਸਾਡੇ ਕੋਲ।
ਸੁਪਨੇ ਕੀ ਕੀ ਦੇਖੇ ਸੀ ਜਦੋਂ ਵਿਆਹ ਆਇਆ ਸੀ? ਕੀ ਕੀ ਜ਼ਿੰਦਗੀ ਦੇ ਹਾਲਾਤ ਦੇਖੇ ਸੀ ਵੀ ਕਿੰਨੀਆਂ ਖੁਸ਼ੀਆਂ ਵਾਲਾ ਪਰਿਵਾਰ ਸੀ, ਹੱਸਦਾ ਵਸਦਾ ਪਰਿਵਾਰ ਸੀ, ਕਿ ਲੱਗਦਾ ਪਰਿਵਾਰ ਨੂੰ ਕਿਤੇ ਨਜ਼ਰ ਲੱਗ ਗਈ ਹੈ ਪਰਿਵਾਰ ਨੂੰ ਕਿਤੇ?
ਲੱਗਦਾ ਤਾਂ ਕੁਛ ਇਸ ਤਰ੍ਹਾਂ ਹੀ ਆ, ਹੁਣ ਕੀ ਕਰ ਸਕਦੇ ਹਾਂ, ਜੋ ਪਰਮਾਤਮਾ ਦੀ ਮਰਜ਼ੀ। ਜਿਸ ਕਹਿੰਦੇ ਜਿਹੜੇ ਰੰਗਾਂ 'ਚ ਰੱਖੇ ਉਸ 'ਚ ਰਾਜੀ ਰਹਿਣਾ ਚਾਹੀਦਾ। ਉਹਨਾਂ ਦੇ ਡੋਰਾਂ ਸੁੱਟੀਆਂ ਨੇ ਬਸ। ਮੈਂ ਤਾਂ ਕਹਿੰਦੀ ਹਾਂ ਬਸ ਇਹ ਠੀਕ ਹੋ ਜਾਣ ਇੱਕ ਵਾਰੀ, ਫਿਰ ਆਪਾਂ ਦੋਵੇਂ ਰਲ ਕੇ ਆਪਣਾ ਜਿਹੜਾ ਸੈਟਅਪ ਖੋਲ੍ਹਿਆ ਅਤੇ ਆਪਣਾ ਚਲਾਵਾਂਗੇ।
ਕਦੀ ਸੋਚਿਆ ਸੀ ਵੀ ਤੁਹਾਨੂੰ ਵੀ ਇਸ ਤਰ੍ਹਾਂ ਖੁਦ ਕੰਮ ਕਰਨਾ ਪਊਗਾ, ਘਰੇ ਸੈਟਅਪ ਖੋਲ੍ਹਣਾ ਪਊਗਾ, ਫਾਸਟ ਫੂਡ ਦੀ ਜਿਹੜੀ ਸਾਈਡ ਜਿਹੜਾ ਕੰਮ ਖੋਲ੍ਹਣਾ ਪਊਗਾ? ਕਦੀ ਸੋਚਿਆ ਸੀ ਇਸ ਤਰ੍ਹਾਂ ਦੇ ਹਾਲਾਤ ਮਾੜੇ ਆਏ ਨਹੀਂ ਜ਼ਿੰਦਗੀ?
ਨਹੀਂ ਭਾਅ ਜੀ, ਮੈਂ ਕਦੀ ਨਹੀਂ ਸੋਚਿਆ, ਕਿਉਂਕਿ ਜੇ ਇਹ ਕੰਮ ਕਰਦੇ ਨੇ ਫਿਰ ਤਾਂ ਮੈਨੂੰ ਲੋੜ ਹੀ ਨਹੀਂ ਸੀ ਕੰਮ ਕਰਨ ਦੀ। ਫਿਰ ਤਾਂ ਮੈਂ ਆਪਣਾ ਚਲੋ ਘਰ ਹੀ ਆਪਣਾ ਖੋਲ੍ਹਦੇ ਅਤੇ ਆਪਣੇ ਘਰ ਕਰ ਲੈਣਾ ਸੀ ਕੁਛ ਨਾ ਕੁਛ, ਪਰ ਨਹੀਂ, ਕਦੀ ਨਹੀਂ ਸੋਚਿਆ। ਮੈਂ ਕਦੀ ਰਾਮਨਗਰ ਕਲੋਨੀ ਤੋਂ ਬਾਹਰ ਹੀ ਨਹੀਂ ਗਈ। ਮੈਂ ਆਪਣੇ ਘਰ 'ਚ ਹੀ ਆਪਣੀ ਹਾਊਸ ਵਾਈਫ, ਆਪਣੇ ਕੰਮ ਬਸ ਘਰ ਹੀ ਕਰਦੀ ਸੀ।
ਬੱਚਿਆਂ ਦੇ ਬੜੇ ਸੁਪਨੇ ਹੋਣਗੇ, ਬੱਚਿਆਂ ਨੂੰ ਵਧੀਆ ਪੜ੍ਹਾਈ ਦੇਣੀ ਹੋਊਗੀ। ਕਿ ਲੱਗਦਾ ਵੀ ਹੁਣ ਜੇ ਜਿਵੇਂ ਇਸ ਤਰ੍ਹਾਂ ਦੇ ਹਾਲਾਤ ਨੇ, ਮੰਜੇ 'ਤੇ ਪੈ ਗਿਆ, ਨਹੀਂ ਕੰਮ ਕਰ ਸਕਦਾ, ਕਿ ਲੱਗਦਾ ਹੁਣ ਸੁਪਨੇ ਉਹ ਪੂਰੇ ਕਰ ਸਕਦਾ ਵਾ, ਬੱਚਿਆਂ ਨੂੰ ਵਧੀਆ ਪੜ੍ਹਾਈ ਮਿਲ ਸਕੇਗੀ?
ਇਸ ਟਾਈਮ 'ਤੇ ਭਾਅ ਜੀ ਕੁਛ ਨਹੀਂ ਜੇ ਨਜ਼ਰ ਆਉਂਦਾ। ਮੈਂ ਸੋਚਿਆ ਸੀ ਕਿ ਮੈਂ ਆਪਣੇ ਮੁੰਡੇ ਨੂੰ ਵਧੀਆ ਸਕੂਲ 'ਚ ਪਾਵਾਂਗੀ, ਪਰ ਜਿਸ ਹਿਸਾਬ ਨਾਲ ਇਹ ਠੀਕ ਨਹੀਂ, ਇਸ ਟਾਈਮ 'ਤੇ ਕੁਛ ਨਹੀਂ ਕਹਿ ਸਕਦੀ ਮੈਂ। ਇਸ ਟਾਈਮ 'ਤੇ ਬਸ ਇਹੀ ਆ, ਹੁਣ ਉਹੀ ਰੱਬ ਹੀ ਜਾਣਦਾ।
ਪਰ ਕਿਹਾ ਜਾਂਦਾ ਵੀ ਹਮੇਸ਼ਾ ਜਦੋਂ ਕਿਤੇ ਬੰਦੇ 'ਤੇ ਤਕਲੀਫ ਆਉਂਦੀ ਆ, ਜੀਵਨ ਸਾਥੀ ਦੋਵੇਂ ਇੱਕ ਦੂਜੇ ਦੇ ਦੋ ਪਹੀਏ ਹੁੰਦੇ ਨੇ। ਜੇਕਰ ਜੀਵਨ ਨੂੰ ਸਾਥੀ ਜੇਕਰ ਆਦਮੀ ਨੂੰ ਮੁਸ਼ਕਲ ਆਉਂਦੀ ਆ ਤਾਂ ਔਰਤ ਸਾਥ ਦਿੰਦੀ ਹੈ ਹਮੇਸ਼ਾ ਹੀ। ਅਸੀਂ ਦੇਖਿਆ ਤੁਸੀਂ ਅੱਜ ਸਾਥ ਦੇ ਰਹੇ ਹੋ, ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹੋ ਤੁਸੀਂ ਨਾਲ, ਅਤੇ ਕੀ ਕਹਿਣਾ ਚਾਹੋਗੇ? ਅਸੀਂ ਦੇਖਿਆ ਵੀ ਜ਼ਿੰਦਗੀ 'ਚ ਕਈ ਵਾਰ ਬੰਦਾ ਘਬਰਾ ਵੀ ਜਾਂਦਾ ਜ਼ਿੰਦਗੀ ਤੋਂ ਲੈ ਕੇ ਵੀ ਕਿਸ ਤਰ੍ਹਾਂ ਜ਼ਿੰਦਗੀ ਆ, ਬੜੀ ਲੰਮੀ ਚਲਾਵਾਂਗੇ, ਕਿਸ ਤਰ੍ਹਾਂ ਚੱਲੂਗੀ। ਕਈ ਤੁਹਾਡੇ ਮਨ 'ਚ ਇਸ ਤਰ੍ਹਾਂ ਵਿਚਾਰ ਆਏ ਕਦੀ?
ਨਹੀਂ ਭਾਅ ਜੀ, ਇਹ ਵਿਚਾਰ ਦਾ ਕੀ ਕਹਿੰਦੇ ਆ ਕਿ ਜੇ ਮੈਂ ਕੱਲ੍ਹ ਨੂੰ ਜੇ ਮੈਨੂੰ ਕੁਛ ਹੋ ਜਾਂਦਾ ਤਾਂ ਇਹਨਾਂ ਨੇ ਵੀ ਤਾਂ ਮੇਰਾ ਸਾਥ ਦੇਣਾ ਸੀ। ਪਰ ਨਹੀਂ ਭਾਅ ਜੀ, ਇਹ ਨਹੀਂ ਸੋਚਣਾ। ਜੇ ਅਸੀਂ ਦੋਵੇਂ ਅਸੀਂ ਜੇ ਜੁੜੇ ਹਾਂ ਤਾਂ ਅਸੀਂ ਜੁੜੇ ਹੀ ਰਹਿਣਾ। ਜੇ ਸਾਡਾ ਇੱਕ ਬੱਚਾ ਤਾਂ ਹੁਣ ਇਹ ਦਿਮਾਗ 'ਚ ਕਦੀ ਖਿਆਲ ਨਹੀਂ ਆਇਆ ਮੇਰੇ, ਨਾ ਮੈਂ ਕਦੀ ਸੋਚਿਆ ਅਤੇ ਨਾ ਮੇਰੇ ਦਿਮਾਗ 'ਚ ਕਦੀ ਆਇਆ।
ਤੇ ਭੈਣ ਜੀ, ਜਦੋਂ ਇਕੱਲਿਆਂ ਕੇ ਬੈਠੇ ਕਦੀ ਰੱਬ ਨਾਲ ਕਿਤੇ ਨਾਰਾਜ਼ਗੀ ਹੁੰਦੀ ਹੈ ਜਾਂ ਕਦੀ ਪਰਮਾਤਮਾ ਨੇ ਵੀ ਪਰਮਾਤਮਾ ਕਿਹੜਾ ਸਮਾਂ ਲੈ ਆਂਦਾ, ਕਿਹੜਾ ਮਾੜੇ ਦੁੱਖ ਲੈ ਆਂਦੇ ਸੀ। ਬੜੇ ਚੰਗੇ ਸੁਪਨੇ ਦੇਖੇ ਸੀ, ਬੜਾ ਵਧੀਆ ਜੀਵਨ ਬਤੀਤ ਕਰਦੇ ਸੀ, ਬੜਾ ਖੁਸ਼ਹਾਲ ਪਰਿਵਾਰ ਸੀ। ਕਦੀ ਸੋਚਿਆ ਸੀ ਇਸ ਤਰ੍ਹਾਂ ਸਮਾਂ ਆ ਜਾਊਗਾ ਪਰਿਵਾਰ 'ਤੇ? ਕਦੀ ਰੱਬ ਨਾਲ ਵੀ ਕਦੀ ਗੁੱਸਾ ਗਿਲਾ ਹੁੰਦਾ, ਕਦੀ ਇਕੱਲਿਆਂ ਬੈਠੇ ਕਿਤੇ ਨਾਰਾਜ਼ਗੀ ਹੁੰਦੀ ਜੀ ਨੂੰ?
ਹੁੰਦਾ ਤਾਂ ਹੈਗਾ ਹੀ ਆ ਪਰਮਾਤਮਾ, ਕਈ ਵਾਰ ਬੈਠ ਕੇ ਇਕੱਲੀ ਸੋਚਦੀ ਵੀ ਹੈਗੀ ਹਾਂ, ਪਰ ਆਪਣੇ ਇਕੱਲੀ ਰੋ ਰਾ ਕੇ ਅਤੇ ਆਪਣਾ ਬਸ ਬਹਿ ਜਾਈਦਾ। ਕਿੰਨਾ ਹੁਣ ਦੋਸ਼ ਪਰਮਾਤਮਾ ਕਹਿੰਦਾ ਕਿ ਬਸ ਕੁਛ ਬੋਲਿਆ ਵੀ ਨਹੀਂ ਜਾਂਦਾ ਮੇਰੇ ਕੋਲ ਤੇ।
ਤੇ ਮੈਨੂੰ ਇਸ ਵੀ ਜਿਹੜਾ ਰਜੇਸ਼ ਕਦੀ ਘਰ ਨਹੀਂ ਸੀ ਬਹਿੰਦਾ ਇਕੱਲਿਆਂ, ਹਮੇਸ਼ਾ ਕੰਮ ਕਾਰ ਕਰਦਾ ਸੀ, 12-12 ਘੰਟੇ ਕੰਮ ਕਰਦਾ ਸੀ, ਅੱਜ ਹਰ ਟਾਈਮ ਉਹ ਘਰ ਹੀ ਬੈਠਾ ਹੁੰਦਾ ਵਾ ਤੇ ਉਹਨਾਂ ਨੂੰ ਵੇਖ ਕੇ ਮਨ ਕਿੰਨਾ ਕੁ ਉਦਾਸ ਹੁੰਦਾ ਵਾ, ਕਿਉਂਕਿ ਹਮੇਸ਼ਾ ਬੰਦੇ ਕੰਮ ਕਰਦੇ ਚੰਗੇ ਲੱਗਦੇ ਨੇ, ਪਰ ਜੋ ਇਸ ਤਰ੍ਹਾਂ ਦੇ ਹਾਲਾਤ ਹੋ ਜਾਣ ਤੇ ਉਹ ਖੁਦ ਹੀ ਜਿਹੜਾ ਉਹ ਚੰਗੀ ਤਰ੍ਹਾਂ ਚੱਲ ਫਿਰ ਨਹੀਂ ਸਕਦਾ। ਤੁਹਾਡੇ ਮਨ 'ਚ ਵੀ ਕਿੰਨਾ ਕੁ ਭਰ ਆਉਂਦਾ ਵੀ ਇਹ ਚੀਜ਼ ਨੂੰ ਲੈ ਕੇ ਵੀ ਸਾਰੇ ਬੰਦੇ ਕੰਮ ਕਰਦੇ ਨੇ ਕਦੀ, ਕਿਉਂਕਿ ਬੰਦਿਆਂ ਦੇ ਕਹਿੰਦੇ ਵੀ ਕੰਮ ਕਰਨਾ ਹੀ ਘਰ ਦੀਆਂ ਪੂਰੀਆਂ ਪੈਂਦੀਆਂ ਨੇ, ਔਰਤਾਂ ਨਹੀਂ ਪੂਰੀਆਂ ਪੈਂਦੀਆਂ, ਤੇ ਇਸ ਚੀਜ਼ ਨੂੰ ਲੈ ਕੇ ਕਦੀ ਮਨ ਦੁਖੀ ਹੁੰਦਾ ਚੀਜ਼ ਨੂੰ?
ਨਹੀਂ ਭਾਜੀ, ਹੁੰਦਾ ਤਾਂ ਹੈਗਾ, ਪਰ ਹੁਣ ਇਸ ਟਾਈਮ ਕੁਛ ਕਰ ਵੀ ਨਹੀਂ ਸਕਦੇ ਹੈਗੇ। ਬਸ ਹੁਣ ਮੇਰੇ ਕੋਲ ਬੋਲਿਆ ਵੀ ਨਹੀਂ ਜਾਂਦਾ ਹੈਗਾ, ਨਾ ਮੈਂ ਬੋਲ ਵੀ ਨਹੀਂ ਸਕਦੀ।
ਬਿਲਕੁਲ, ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਵੀ ਮਨ ਭਰ ਆਇਆ ਭੈਣ ਦਾ, ਜਿਹੜੇ ਹਾਲਾਤ ਨੇ, ਕੀ ਹਾਲਾਤ ਨੇ, ਤੁਸੀਂ ਦੇਖ ਸਕਦੇ ਹੋ ਵੀ ਜਦੋਂ ਪਤੀ ਇਸ ਤਰ੍ਹਾਂ ਦੇ ਹਾਲਾਤ ਹੋ ਜਾਣ ਭੈਣ ਦਾ, ਫਿਰ ਵੀ ਇਸ ਭੈਣ ਦੀ ਸ਼ਾਬਾਸ਼ ਆ, ਆਪਣੀ ਪਰਿਵਾਰ ਦੀ ਜੀਵਨ ਸਾਥੀ ਆ, ਮੋਢੇ ਨਾਲ ਮੋਢਾ ਲਗਾ ਕੇ ਜਿਹੜਾ ਉਸ ਦੀ ਸਾਥ ਦੇ ਰਹੀ ਆ। ਪਰ ਕਿਤੇ ਨਾ ਕਿਤੇ ਇਨਸਾਨ ਆ, ਕਿਤੇ ਡੋਲ ਜਾਂਦਾ ਫਿਰ ਵੀ ਇਕੱਲਾ ਕਿਤੇ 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 ਆਪਣੇ ਆਪ ਨੂੰ ਵੀ ਕਿਸ ਤਰ੍ਹਾਂ ਜ਼ਿੰਦਗੀ ਬਤੀਤ ਕਰਾਂਗੇ। ਪਰ ਫਿਰ ਵੀ ਭੈਣ ਨੇ ਆਪਣੇ ਪਤੀ ਦਾ ਸਾਥ ਦਿੱਤਾ ਅਤੇ ਕਿਹਾ ਵੀ ਕੋਈ ਨਹੀਂ, ਸਮਾਂ ਚੰਗਾ ਮਾੜਾ ਆਉਂਦਾ ਵਾ ਅਤੇ ਆਪੇ ਨਿਕਲ ਨਿਕਲ ਜਾਏਗਾ। ਪਰ ਬੱਚਿਆਂ ਵਾਸਤੇ ਸੁਪਨੇ ਦੇਖੇ ਸੀ, ਬੇਟੇ ਵਾਸਤੇ ਵੀ ਵਧੀਆ ਸਕੂਲ 'ਚ ਪੜ੍ਹਾਈ ਕਰਾਵਾਂਗੇ ਅਤੇ ਵਧੀਆ ਉਹਨੂੰ ਪਰਵਰਿਸ਼ ਕਰਾਵਾਂਗੇ, ਪਰ ਲੱਗਦਾ ਇਹ ਭੈਣ ਦਾ ਕਹਿਣਾ ਵੀ ਸੁਪਨੇ ਜਿਹੜੇ ਨੇ ਅਧੂਰੇ ਰਹਿ ਗਏ ਨੇ। ਪਰ ਰਜੇਸ਼ ਦੇ ਹਾਲਾਤ ਦੇਖ ਕੇ, ਕਿਉਂਕਿ ਰਜੇਸ਼ ਇਸ ਦੇ ਪਰਿਵਾਰ ਦਾ ਕਹਿਣਾ ਵੀ ਰਜੇਸ਼ ਨੇ ਬਹੁਤ ਸੋਹਣੀ ਪਰਿਵਾਰ ਨੂੰ ਜ਼ਿੰਦਗੀ ਦਿੱਤੀ ਸੀ, ਖੁਸ਼ਹਾਲ ਪਰਿਵਾਰ ਸੀ, ਲੱਗਦਾ ਪਰਿਵਾਰ ਨੂੰ ਕਿਤੇ ਕਿਸੇ ਦੀ ਨਜ਼ਰ ਲੱਗੀ ਆ, ਕਿਉਂਕਿ ਇਕੱਲਾ ਰਜੇਸ਼ ਇੱਕ ਪਰਿਵਾਰ 'ਚ ਕਮਾਉਣ ਵਾਲਾ ਸੀ, ਪੰਜ ਜੀਅ ਖਾਣ ਵਾਲੇ ਸੀ। ਉਹਨਾਂ ਦੇ ਪਿਤਾ ਨੂੰ ਜਿਹੜਾ ਕਿ ਪੈਰਾਲਾਈਜ਼ ਹੋ ਗਿਆ, ਉਹ ਮੰਜੇ 'ਤੇ ਨੇ ਅਤੇ ਪਰਿਵਾਰ ਦੀ ਜ਼ਿੰਮੇਵਾਰੀ ਜਿਹੜੀ ਸਾਡੀ ਸਾਰੀ ਰਜੇਸ਼ ਦੇ ਮੋਢਿਆਂ 'ਤੇ ਸੀ। ਅਤੇ ਭੈਣ ਜੀ, ਰਿਸ਼ਤੇਦਾਰ ਭੈਣ ਭਰਾਵਾਂ ਵੱਲੋਂ ਕਿੰਨੀ ਕੁ ਸਪੋਰਟ ਕੀਤੀ ਗਈ ਹੈ ਇਹਦੇ ਇਲਾਜ ਵਾਸਤੇ? ਕਿੰਨਾ ਕੁ ਮਾੜੇ ਸਮੇਂ 'ਚ ਕਹਿੰਦੇ ਹਰ ਕੋਈ ਭੈਣ ਭਰਾ ਖੜ੍ਹਦਾ ਵਾ, ਤੁਹਾਡੇ ਨਾਲ ਕਿੰਨਾ ਕੁ ਸਾਥ ਦਿੱਤਾ ਕਿਸੇ ਨੇ?
ਮੇਰਾ ਤਾਂ ਸਾਥ ਦਿੱਤਾ ਮੇਰੇ ਭੈਣ ਭਰਾਵਾਂ, ਮੈਂ ਐਵੇਂ ਕਹਾਂ ਝੂਠ ਨਹੀਂ ਮਾਰਨਾ, ਦਿੱਤਾ ਸਾਰਿਆਂ ਨੇ ਸਾਥ ਦਿੱਤਾ, ਜਿੰਨੇ ਜੋਗੇ ਜਿੰਨਾ ਕੁ ਸਾਰੇ ਦਿੱਤਾ। ਹਾਂਜੀ, ਮੇਰੇ ਇੱਕ ਬ੍ਰਦਰ ਹੈਗੇ ਇਹਨਾਂ ਦੇ, ਉਹਨਾਂ ਨੇ ਬਹੁਤ ਸਾਥ ਦਿੱਤਾ, ਬਹੁਤ ਜ਼ਿਆਦਾ ਹੀ ਸਾਥ ਦਿੱਤਾ ਉਹਨਾਂ ਨੇ। ਹਾਂਜੀ।
ਤੇ ਮੈਨੂੰ ਇਸ ਤੋਂ ਭੈਣ ਜੀ, ਜਿਹੜਾ ਫਾਸਟ ਫੂਡ ਦਾ ਕੰਮ ਖੋਲ੍ਹਿਆ, ਫਿਰ ਸਾਰਾ ਆਪੇ ਤਿਆਰ ਕਰਦੇ ਕੰਮ ਕਾਰ, ਫਿਰ ਕਦੇ ਸਿੱਖਿਆ ਸੀ ਜਾਂ ਕਿੱਥੋਂ ਫਿਰ ਤੁਹਾਨੂੰ ਇਹ ਜਾਂਚ ਆਈ ਸੀ ਕੰਮ ਦੀ?
ਨਹੀਂ ਭਾਜੀ, ਸਿੱਖਿਆ ਸੁੱਖਿਆ ਨਹੀਂ ਹੈਗਾ, ਇਹ ਪਰਮਾਤਮਾ ਵੱਲੋਂ ਹੀ ਹੈ ਜੀ। ਮੈਂ ਕੋਈ ਜਾਂਚ ਨਹੀਂ ਸਿੱਖੀ, ਥੋੜ੍ਹਾ ਬਹੁਤਾ ਸਮਾਨ ਬਾਹਰੋਂ ਆਉਂਦਾ, ਬਾਕੀ ਮੈਂ ਘਰ ਹੀ ਬਣਾਉਂਦੀ ਹਾਂ ਸਾਰਾ। ਹਾਂਜੀ।
ਤੇ ਮੈਨੂੰ ਇਸ ਤੋਂ ਵੀ ਬੱਚਿਆਂ ਨੂੰ ਫਿਰ ਟਾਈਮ ਦੇ ਲੈਂਦੇ ਹੋ, ਰਜੇਸ਼ ਭਾਈ ਨੂੰ ਵੀ ਪਰਿਵਾਰ ਨੂੰ ਟਾਈਮ ਦੇਣਾ ਹੁੰਦਾ ਵਾ, ਕਿਸ ਤਰ੍ਹਾਂ ਸਮਾਂ ਕੱਢ ਲੈਂਦੇ ਸਾਰਾ ਫਿਰ?
ਇੱਦਾਂ ਹੀ ਆ, ਪਹਿਲਾਂ ਅੰਦਰ ਇੱਥੇ ਹੀ ਬੈਠੇ ਹੁੰਦੇ ਆ ਸਾਰੇ, ਬੈੱਡ ਡੱਠਿਆ ਹੋਇਆ ਸਾਡਾ ਇੱਥੇ, ਸਾਰੇ ਆਪਾਂ ਇੱਥੇ ਹੀ ਰਹਿੰਦੇ ਹਾਂ ਇਕੱਠੇ ਹੀ, ਲਾਗੇ ਲਾਗੇ ਬੈਠੇ ਰਹੀਦਾ। ਅਤੇ ਬੇਟਾ ਵੀ ਮੇਰਾ ਆ ਜਾਂਦਾ ਸਕੂਲ ਤੋਂ ਆ ਕੇ, ਮਦਦ ਕਰਾਉਂਦਾ, ਹੈਲਪ ਕਰਾਉਂਦਾ ਕਈ ਵਾਰ ਵਿੱਚ ਆ ਕੇ। ਹਾਂਜੀ।
ਕਦੀ ਬੱਚਾ ਕੋਈ ਸਵਾਲ ਕਰਦਾ ਤੁਹਾਡੇ ਨਾਲ ਵੀ ਪਾਪਾ ਨੂੰ ਕੀ ਹੋ ਗਿਆ, ਕਿਸ ਤਰ੍ਹਾਂ ਪਾਪਾ ਇਹ ਇਸ ਤਰ੍ਹਾਂ ਹੋ ਗਏ ਨੇ, ਕਦੋਂ ਠੀਕ ਹੋਣਗੇ, ਕਦੋਂ ਕੰਮ ਕਾਰ 'ਤੇ ਜਾਣਗੇ, ਕਦੀ ਤੁਹਾਡੇ ਨਾਲ ਇਸ ਤਰ੍ਹਾਂ ਗੱਲਾਂ ਕਰਦਾ ਬੇਟਾ ਕੋਈ ਤੁਹਾਡਾ?
ਕਰਦਾ, ਮੇਰਾ ਮੁੰਡਾ ਬੋਲਦਾ ਹੈ ਕਿ ਕਦੋਂ ਠੀਕ ਹੋਣਾ ਪਾਪਾ ਨੇ, ਹੁਣ ਪਾਪਾ ਠੀਕ ਹੋਏਗੇ ਤੇ ਫਿਰ ਅਸੀਂ ਜਾਣਾ। ਜਿੱਦਾਂ ਹੁਣ ਬੱਚੇ ਬਾਕੀ ਜਾਂਦੇ ਹੀ ਆ ਛੁੱਟੀਆਂ ਵਗੈਰਾ 'ਚ ਘੁੰਮਣ ਵਗੈਰਾ ਜਾਂਦੇ ਆ, ਤੇ ਪਰ ਹੁਣ 2-2.5 ਸਾਲ ਹੋ ਗਏ ਕਿਤੇ ਵੀ ਨਹੀਂ, ਇੱਦਾਂ ਹੀ ਘਰ। ਹੁਣ ਉਹ ਕਹਿੰਦਾ ਮੇਰੇ ਫਰੈਂਡ ਇੱਥੇ ਗਏ ਮੰਮਾ, ਆਪਾਂ ਵੀ ਜਾਣਾ। ਮੈਂ ਪਾਪਾ ਦੇ ਆਈਸ ਠੀਕ ਹੋਏ ਫਿਰ ਚੱਲਾਂਗੇ। ਉਹ ਵੀ ਕਹਿੰਦਾ ਹੁਣ ਪਾਪਾ ਦੀ ਆਈਸ ਠੀਕ ਹੋਏ ਫਿਰ ਚੱਲਾਂ। ਉਹ ਇਹ ਨਹੀਂ ਕਹਿੰਦਾ ਕਿ ਮੈਂ ਉੱਥੇ ਜਾਣਾ ਵਾ, ਉਹਨੇ ਕਹਿਣਾ ਕਿ ਅਸੀਂ ਕੀ ਕਹਿੰਦੇ ਮਾਤਾ ਦੇ ਜਾਣਾ ਮੱਥਾ ਟੇਕਣ। ਪਾਪਾ
ਜਦੋਂ ਰਜੇਸ਼ ਠੀਕ ਸੀ ਉਦੋਂ ਫਿਰ ਕਿੱਥੇ ਕਿੱਥੇ ਲੈ ਕੇ ਜਾਂਦੇ ਸੀ ਘੁਮਾਉਣ ਫਿਰਾਉਣ ਵਾਸਤੇ ਖਾਸ ਕਰਕੇ, ਜਾਂ ਜਦੋਂ ਦਿਨ ਤਿਉਹਾਰ ਹੁੰਦਾ ਸੀ, ਦੀਵਾਲੀ, ਦੁਸਹਿਰਾ ਜਾਂ ਹੋਰ ਕੀ ਨਵਾਂ ਸਾਲ ਹੁੰਦਾ ਸੀ, ਉਦੋਂ ਬੱਚਿਆਂ ਨੂੰ ਫਿਰ ਕੀ ਕੀ ਖਿਡੌਣੇ ਵਗੈਰਾ ਲੈ ਕੇ ਕੀ ਕੀ ਦਿੰਦੇ ਸੀ, ਉਦੋਂ ਕਿੰਨਾ ਕੁ ਪਰਿਵਾਰ ਖੁਸ਼ ਸੀ?
ਨਹੀਂ, ਆਪਾਂ ਉਦੋਂ ਤਾਂ ਵਾਧੂ ਟਾਈਮ ਦਿੰਦੇ ਸੀ ਆਪਣੀ ਫੈਮਿਲੀ ਨੂੰ, ਜਿੰਨੇ ਜੋਗੇ ਹੈਗੇ। ਕੰਮ ਤੋਂ ਆਉਣਾ ਇਹਨਾਂ ਨੇ, ਜੇ ਕੋਈ ਦੀਵਾਲੀ ਵਗੈਰਾ ਆਇਆ ਆਪਾਂ ਇਕੱਠੇ ਸਮਾਨ ਲੈਣ ਜਾਣਾ, ਬੇਟੇ ਨੇ ਵੀ ਨਾਲ ਹੀ ਜਾਣਾ, ਦੁਸਹਿਰੇ ਵਗੈਰਾ 'ਤੇ ਵੀ ਜਾਣਾ ਨਾਲ, ਇਕੱਠੇ ਹੀ ਜਾਂਦੇ ਸੀ ਆਪਾਂ ਸਾਰੇ ਜਾਣੇ, ਜਿੱਥੇ ਵੀ ਜਾਣਾ ਸਾਰੇ ਇਕੱਠੇ ਹੀ ਜਾਂਦੇ ਸੀ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਇਹ ਜਿਹੜਾ ਪਰਿਵਾਰ ਸੀ ਕਿਸੇ ਵਕਤ ਹੱਸਦਾ ਵਸਦਾ ਪਰਿਵਾਰ ਸੀ, ਪਰ ਅਜਿਹਾ ਪਰਿਵਾਰ 'ਤੇ ਇੱਕ ਹਾਲਾਤ ਹੁੰਦੇ ਨੇ, ਪਰਿਵਾਰ ਅੱਜ ਦੁਖੀ ਪਰਿਵਾਰ ਜਿਹੜਾ ਰਹਿ ਜਾਂਦਾ ਵਾ। ਇਸ ਪਰਿਵਾਰਾਂ 'ਤੇ ਜਿਹੜਾ ਕਿ ਦੁੱਖ ਦਾ ਪਹਾੜ ਟੁੱਟ ਜਾਂਦਾ। ਜਿਹੜਾ ਘਰ ਦਾ ਮੁਖੀਆ ਸੀ ਰਜੇਸ਼, ਉਸਦੇ ਕਿਸੇ ਹਾਦਸੇ ਕਰਕੇ ਜਿਹੜਾ ਉਸਦੇ ਚਿਹਰੇ 'ਤੇ ਤੇਜ਼ਾਬ ਪੈ ਜਾਂਦਾ ਅਤੇ ਉਹ ਕੰਮ ਕਰਨ ਤੋਂ ਅਸਮਰੱਥ ਹੋ ਜਾਂਦਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਜਿਹੜਾ ਕਿ ਉੱਪਰਲਾ ਜਿਹੜਾ ਧੜ ਆ 50% ਜਿਹੜਾ ਉਹਨਾਂ ਸੀ ਜਿਹੜਾ ਉਹ ਤੇਜ਼ਾਬ ਦੇ ਨਾਲ ਜਰ ਗਿਆ, ਚਿਹਰਾ ਜਿਹੜਾ ਸਾਰਾ ਜਲ ਗਿਆ ਵਾ, ਅੱਖਾਂ ਜਿਹੜੀਆਂ ਚੋਂ ਨਹੀਂ ਦਿਖਾਈ ਦਿੰਦਾ। ਪਰ ਸੁਪਨੇ ਬਹੁਤ ਵੱਡੇ ਦੇਖੇ ਸੀ ਵੀ ਆਪਣੇ ਬੱਚੇ ਨੂੰ ਵਧੀਆ ਪੜ੍ਹਾਈ ਕਰਾਊਂਗਾ, ਆਪਣੇ ਪਰਿਵਾਰ ਨੂੰ ਵਧੀਆ ਖੁਸ਼ਹਾਲ ਰੱਖੂੰਗਾ ਅਤੇ ਹਰ ਜਿਹੜਾ ਸੁੱਖ ਆ ਉਹ ਪਰਿਵਾਰ ਨੂੰ ਦਊਂਗਾ। ਪਰ ਪਤਾ ਨਹੀਂ ਸੀ ਵੀ ਇਹ ਹਾਦਸਾ ਹੋ ਜਾਊਗਾ, ਸਮੇਂ ਦਾ ਨਹੀਂ ਸੀ ਪਤਾ, ਇਹ ਸਮਾਂ ਜਿਹੜਾ ਹੈ ਦੁੱਖਾਂ ਦਾ ਪਹਾੜ ਟੁੱਟ ਜਾਊਗਾ। ਉਸ ਤੋਂ ਬਾਅਦ ਉਸਦੀ ਧਰਮ ਪਤਨੀ ਜਿਹੜੀ ਕਿ ਘਰ ਦਾ ਮੁਖੀਆ ਬਣਦੀ ਆ ਅਤੇ ਸਾਰੇ ਘਰ ਦੀ ਜਿਹੜੀ ਜ਼ਿੰਮੇਵਾਰੀ ਆ ਉਹਨਾਂ ਦੇ ਮੋਢਿਆਂ 'ਤੇ ਪੈ ਜਾਂਦੀ ਆ। ਤੁਸੀਂ ਦੇਖ ਸਕਦੇ ਹੋ ਵੀ ਭੈਣ ਦਾ ਕਹਿਣਾ ਵੀ ਕਦੀ ਮੈਂ ਬਾਹਰ ਨਹੀਂ ਸੀ ਗਈ, ਕਦੀ ਮੈਂ ਇਸ ਤਰ੍ਹਾਂ ਦੇ ਨਹੀਂ ਸੀ ਕੰਮ ਕਾਰ ਕੀਤੇ, ਪਰ ਸਮੇਂ ਦੇ ਹਾਲਾਤ ਕਰਕੇ, ਸਮੇਂ ਦੇ ਕਾਰਨ ਜਿਹੜਾ ਕਿ ਬੰਦੇ ਨੂੰ ਸਭ ਕੁਝ ਕਰਨਾ ਪੈਂਦਾ। ਅੱਜ ਆਪਣੇ ਪਤੀ ਦੇ ਨਾਲ ਮੋਢੇ ਨਾਲ ਮੋਢਾ ਲਗਾ ਕੇ ਖੜ੍ਹੀ ਆ। ਬਸ ਤੁਹਾਡੇ ਸਾਥ ਦੀ ਲੋੜ ਆ। ਇਸ ਪਰਿਵਾਰ ਨੂੰ ਸਪੋਰਟ ਜ਼ਰੂਰ ਕਰਿਓ, ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਜ਼ਰੂਰ ਕਰਿਓ। ਜੇਕਰ ਪਰਿਵਾਰ ਇਹਨਾਂ ਦੀ ਹੈਲਪ ਕਰ ਸਕਦਾ ਤਾਂ ਇਸ ਪਰਿਵਾਰ ਨਾਲ ਜ਼ਰੂਰ ਸੰਪਰਕ ਕਰਿਓ। ਭੈਣ ਜੀ, ਜੇਕਰ ਤੁਹਾਡੀ ਕੋਈ ਮਦਦ ਕਰਦਾ, ਕਿਸੇ ਤਰ੍ਹਾਂ ਦੀ ਅਪੀਲ ਕਰਨਾ ਚਾਹੋਗੇ ਪਰਿਵਾਰ ਵਾਸਤੇ, ਕੋਈ ਮਦਦ ਵਾਸਤੇ, ਕੀ ਕਹਿਣਾ ਚਾਹੋਗੇ?
ਮੈਂ ਬਸ ਇਹੀ ਚਾਹਾਂਗੀ ਕਿ ਬਸ ਇਹਨਾਂ ਦੀਆਂ ਅੱਖਾਂ ਠੀਕ ਹੋ ਜਾਣ। ਜੇ ਕੋਈ ਭੈਣ ਭਰਾ, ਮਤਲਬ ਕੋਈ NGO ਵਾਲਾ ਜਾਂ ਕੋਈ ਕੁਛ ਵੀ ਹੈਗਾ, ਬਸ ਇਹਨਾਂ ਦੀ ਅੱਖਾਂ ਇੱਕ ਵਾਰੀ ਠੀਕ ਕਰਾ ਦੇਣ ਤਾਂ ਬੜੀ ਮਿਹਰਬਾਨੀ ਹੋਏਗੀ ਮੇਰੇ 'ਤੇ।
ਡਾਕਟਰਾਂ ਵੱਲੋਂ ਕੀ ਦੱਸਿਆ ਗਿਆ ਵੀ ਅੱਖਾਂ 'ਚ ਰੋਸ਼ਨੀ ਵਾਪਸ ਆ ਸਕਦੀ ਆ, ਕਿੰਨਾ ਪੈਸਾ ਲੱਗ ਸਕਦਾ ਵੇ?
ਜੀ, ਉਹਨਾਂ ਨੇ ਰਾਈਟ ਸਾਈਡ ਦਾ ਤਾਂ ਕੁਛ ਨਹੀਂ ਜੇ ਦੱਸਿਆ ਕੋਈ, ਰਾਈਟ ਸਾਈਡ 'ਚੋਂ ਨਜ਼ਰ ਵੀ ਨਹੀਂ ਇਹਨਾਂ ਨੂੰ ਆਉਂਦਾ। ਲੈਫਟ ਸਾਈਡ ਦਾ ਇਹਨਾਂ ਨੇ ਕਿਹਾ ਸੀਗਾ ਕਿ ਠੀਕ ਹੋ ਜਾਏਗੀ, ਟਾਈਮ ਲੱਗੇਗਾ, ਪਰ ਜਦੋਂ ਆਪਾਂ ਪਿਛਲੇ ਮਹੀਨੇ ਗਏ ਉਹਨਾਂ ਨੇ ਸਾਨੂੰ ਡਰਾ ਤਾ, ਕਹਿੰਦੇ ਕਿ ਪਾਣੀ ਵਾਲਾ ਲੈਂਸ ਪਾਵਾਂਗੇ। ਜਦੋਂ ਅਸੀਂ ਗਏ ਤਾਂ ਉਹਨਾਂ ਨੇ ਕਿਹਾ ਕਿ ਰੋਸ਼ਨੀ ਜ਼ਿਆਦਾ ਡਰ ਹੈਗਾ, ਹਜੇ ਅਸੀਂ ਪਾ ਨਹੀਂ ਸਕਦੇ। ਅਤੇ ਹੁਣ ਇਹ ਮਹੀਨੇ ਅਸੀਂ ਹੁਣ ਮੰਡੇ ਨੂੰ ਜਾਣਾ ਵਾ, ਵੇਖੋ ਹੁਣ ਕੀ ਕਹਿੰਦੇ ਆ।
ਬਹੁਤ ਬਹੁਤ ਧੰਨਵਾਦ ਜੀ। ਸਾਡੀ ਦਰਸ਼ਕਾਂ ਨੂੰ ਅਪੀਲ ਹੈ ਵੀ ਵੱਧ ਤੋਂ ਵੱਧ ਇਸ ਪਰਿਵਾਰ ਦੇ ਨਾਲ ਖੜ੍ਹਿਆ ਜਾਵੇ, ਮਦਦ ਕੀਤੀ ਜਾਵੇ ਤਾਂ ਜੋ ਕਿ ਪਰਿਵਾਰ ਦੇ ਹਾਲਾਤ ਚੰਗੇ ਹੋ ਸਕਣ। ਅਤੇ ਜਿਵੇਂ ਦੱਸਿਆ ਭੈਣ ਨੇ ਵੀ ਰਜੇਸ਼ ਦੀ ਅੱਖਾਂ ਦੀ ਲਾਈਟ ਜਿਹੜੀ ਆ, ਅੱਖਾਂ ਦੀ ਰੋਸ਼ਨੀ ਵਾਪਸ ਆ ਸਕਦੀ ਆ, ਬਸ ਤੁਹਾਡੇ ਸਾਥ ਦੀ ਲੋੜ ਆ। ਵੱਧ ਤੋਂ ਵੱਧ ਸਪੋਰਟ ਕਰਿਓ, ਪਰਿਵਾਰ ਦਾ ਸਾਥ ਦਿਓ ਤਾਂ ਜੋ ਕਿ ਇਹ ਪਰਿਵਾਰ ਦੇ ਹਾਲਾਤ ਚੰਗੇ ਹੋ ਸਕਣ ਅਤੇ ਰਜੇਸ਼ ਦੀ ਅੱਖਾਂ ਦੀ ਰੋਸ਼ਨੀ ਫਿਰ ਤੋਂ ਵਾਪਸ ਆ ਸਕੇ ਅਤੇ ਆਪਣੇ ਪਰਿਵਾਰ ਵਿੱਚ ਹਮੇਸ਼ਾ ਹੱਸਦਾ ਵਸਦਾ ਰਹੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ, punjabi lok channel, ਅੰਮ੍ਰਿਤਸਰ।